ਮਨਪ੍ਰੀਤ ਕੌਰ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਝਬਾਲ ਪਿੰਡ ਮੇਰਾ ਪੇਕੇ ਆ, ਜੀਓ ਵਾਲੇ ਮੇਰੇ ਮੈਂ ਸ਼ਾਦੀ ਹੋਈ ਆ ਮੇਰੀ।
ਅੱਛਾ, ਕੀ ਗੱਲ ਹੋਈ ਤੁਹਾਡੇ ਸਹੁਰੇ ਨੇ ਜਿਹੜੀ ਕੁੱਟ ਮਾਰ ਕੀਤੀ ਤੁਹਾਡੇ?
ਭਾਜੀ ਸੱਤ ਸਾਲ ਹੋ ਗਏ ਮੇਰੇ ਵਿਆਹ ਨੂੰ, ਸੱਤ ਸਾਲ ਹੋ ਗਏ। ਦੋ ਹਜ਼ਾਰ ਅਠਾਰਾਂ ਚ ਮੇਰੀ ਮੈਰਿਜ ਹੋਈ ਸੀ। ਉਦੋਂ ਤਾਂ ਛੇ ਮਹੀਨੇ ਹੋ ਗਏ, ਉਦੋਂ ਦੇ ਇਹਨਾਂ ਨੇ ਮਤਲਬ ਕਿ ਕੁੱਟਮਾਰ ਕਰਦੇ ਗ- ਘਰ ਵਾਲੇ ਮੇਰੇ ਦੇ ਗਲਤ ਰਿਲੇਸ਼ਨ ਭਰਜਾਈ ਦੇ ਨਾਲ। ਉਦੋਂ ਵੀ ਇਹਨਾਂ ਨੇ ਮਾਫੀ ਮੂਫੀ ਮੰਗ ਕੇ ਤਿੰਨ ਮਹੀਨੇ ਪੇਕੇ ਕੱਢ ਛੱਡਿਆ। ਇਹਦਾ ਪਤਾ ਨਹੀਂ ਕੌਣ ਸੀ ਦੋਸਤ ਸੀ ਕੌਣ, ਸਾਨੂੰ ਨਹੀਂ ਪਤਾ, ਮਾਫੀ ਮੰਗ ਕੇ ਲੈ ਗਏ ਆ। ਫੇਰ ਭਾਜੀ ਨੇ ਉਹੀ ਮਤਲਬ ਕਿ ਇਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਆ, ਅੱਡ ਬਾਹਰ ਕਰ ਦਿੱਤਾ ਭਾਜੀ। ਫੇਰ ਇਹਨਾਂ ਨੇ ਉਹ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਫੇਰ ਮਤਲਬ ਕਿ ਏਦਾਂ ਢਾਈਆਂ ਮਹੀਨੇ ਦੀ ਪ੍ਰੈਗਨੈਂਟ ਆ, ਦੋ ਢਾਈ ਸਾਲ ਬਾਅਦ ਬੱਚਾ ਕੁੱਖੇ ਪਿਆ ਸੀ, ਢਾਈਆਂ ਮਹੀਨੇ ਦੀ ਪ੍ਰੈਗਨੈਂਟ। ਉਦੋਂ ਵੀ ਇਹਦੇ ਘਰ ਵਾਲੇ ਮੇਰੇ ਨੇ ਕੁੱਟਮਾਰ ਕੀਤੀ ਜਦੋਂ ਮੈਨੂੰ ਮਤਲਬ ਕਿ ਭਰਜਾਈ ਤੋਂ ਡੱਕਿਆ ਆ। ਉਦੋਂ ਭਾਜੀ ਤਿੰਨ ਸਾਲ ਹੋ ਗਏ ਉਦੋਂ ਦੀ ਪੇਕੇ ਰਹਿਣ ਡਈ ਆ, ਬੱਚਾ ਮੇਰਾ ਇੱਥੇ ਜੰਮਿਆ ਪਲਿਆ ਆ। ਫੇਰ ਮੈਂ ਕੋਰਟ ਕੇਸ ਕੀਤਾ ਸੀ, ਪੰਜ ਮਹੀਨੇ ਦਾ ਮੇਰਾ ਬੇਟਾ ਸੀ। ਤੇ ਭਾਜੀ ਉਦੋਂ ਵੀ ਇਹਨੇ ਨਾ ਗੁੰਮਰਾਹ ਕਰਕੇ ਤੇ ਮਤਲਬ ਕਿ ਮਾਫੀ ਮਤਲਬ ਕਿ ਮੈਨੂੰ ਚੋਰੀ ਲੈ ਗਿਆ ਕੋਰਟ ਦੇ ਵਿੱਚ। ਤੇ ਭਾਜੀ ਉਦੋਂ ਮੈਂ ਮੈਂ ਕੇਸ ਵਾਪਸ ਲੈ ਲਿਆ ਵੀ ਚਲੋ ਕੋਈ ਨਹੀਂ ਆ, ਵੀ ਘਰ ਬਾਈ ਦਾ ਬਚਨ ਦੋ। ਤੇ ਭਾਜੀ ਇਹਨਾਂ ਨੇ ਹੁਣ ਵੀ ਯੂਐਨ ਜਾਣਾ ਸੀ ਤੇ ਮਤਲਬ ਕਿ ਮਾਫੀ ਮਤਲਬ ਕਿ ਏਦਾਂ ਮੰਮੀ ਨੂੰ ਕਹਿੰਦੇ ਵੀ ਮੰਮੀ ਮੇਰੀ ਰਿਕੁਐਸਟ ਆ, ਛੇ ਮਹੀਨੇ ਨੂੰ ਰੱਖ ਲਓ ਇੱਥੇ, ਬਾਅਦ ਵਿੱਚ ਮੈਂ ਆਪੇ ਆਊਂਗਾ ਤੇ ਛੁੱਟੀ ਮਤਲਬ ਕਿ ਲੈ ਕੇ ਤੇ ਜਾਊਂਗਾ। ਤੇ ਫੇਰ ਡੇਢ ਮਹੀਨੇ ਡੇਢ ਸਾਲ ਬਾਅਦ ਆਏ ਆ। ਡੇਢ ਸਾਲ ਬਾਅਦ ਅੱਠ ਮਹੀਨੇ ਛੁੱਟੀ, ਅੱਠ ਅੱਠ ਦਿਨ ਦੀ ਛੁੱਟੀ ਕੱਟ ਕੇ ਗਏ ਆ। ਅੱਠ ਦਿਨ ਦੀ ਛੁੱਟੀ ਕੱਟ ਕੇ ਗਏ। ਫੇਰ ਸਾਨੂੰ ਕਿਸੇ ਨੇ ਵਿਚੋ- ਵਿਚੋਲੀ ਨੇ ਦੱਸਿਆ ਚੋਰੀ, ਉਹਦੇ ਕੋਲ ਪੁੱਛਿਆ ਵਿਚੋਲੀ ਕੋਲ। ਫੇਰ ਮਤਲਬ ਕਿ ਗਿਆਰਾਂ ਫਰਵਰੀ ਇੱਥੇ ਗਿਆਰਾਂ ਤਰੀਕ ਦੇ ਆਏ ਆ ਛੁੱਟੀ। ਫੇਰ ਅਸੀਂ ਹੁਣ ਐਤਕੀ ਗਿਆਰਾਂ ਤਰੀਕ ਤੇ ਆਏ ਆ। ਤੇ ਅਸੀਂ ਮਤਲਬ ਕਿ ਉੱਥੇ ਪਹੁੰਚਣ ਕੀਤੀ ਆ ਤੇ ਮਤਲਬ ਕਿ ਸਰਪੰਚ ਮਾਲੂਵਾਲ ਦਾ ਉਹਨਾਂ ਨੂੰ ਫੋਨ ਕੀਤਾ ਵੀ ਇੱਦਾਂ ਸਾਡਾ ਮਤਲਬ ਕਿ ਇਹਨਾਂ ਨੂੰ ਕਹੋ ਕਿ ਬਹਿ ਕੇ ਆਪਾਂ ਕੁਝ ਨਿਬੇੜੀਏ, ਇੰਨਾ ਚਿਰ ਹੋ ਗਿਆ ਤੁਸੀਂ ਨਾ ਲੈਣ ਹੀ ਆਉਂਦੇ ਜੇ। ਤੇ ਭਾਜੀ ਉਹ ਆਂਦਾ ਵੀ ਸਾਡਾ ਫੈਸਲਾ ਨਿਬੜਿਆ ਆ। ਫਿਰ ਅਸੀਂ ਐਸਐਮ ਨੂੰ ਫੋਨ ਕੀਤਾ ਤੇ ਯੂਨਿਟ ਦੇ ਵਿੱਚ, ਤੇ ਉਹ ਵੀ ਕਹਿੰਦਾ ਕਿ ਆਂਦਾ ਮੇਰਾ ਮਤਲਬ ਕਿ ਤਲਾਕ ਹੋ ਗਿਆ ਆ, ਇੱਕ ਤਰਫਾ ਮੈਂ ਤਲਾਕ ਦੇ ਦਿੱਤਾ, ਮੈਂ ਨਹੀਂ ਰੱਖਣਾ। ਭਾਜੀ ਮੈਂ ਕੱਲ ਗਈ ਆ ਪਰਸੋਂ ਆਪਣੇ ਬੇਟੇ ਨੂੰ ਲੈ ਕੇ, ਦਰਵਾਜ਼ੇ ਖੋਲ ਕੇ ਆਪਣੇ ਘਰ ਵੜ ਗਈ ਤੇ ਜਿਹੜਾ ਦਿਓਰ ਹੈ ਨਾ ਉਹ ਗਲ ਪੈਂਦਾ ਸੀ।
ਕੀ ਕਹਿੰਦਾ ਸੀ ਉਹ?
ਉਹ ਕਹਿੰਦਾ ਸੀ ਕਿ ਸਾਡਾ ਘਰ ਆ ਤੇ ਇਹ ਫੌਜੀ ਦਾ ਘਰ ਨਹੀਂ, ਖਡੂਰ ਸਾਹਿਬ ਉਹਨੇ ਦੂਜੀ ਜਨਾਨੀ ਰੱਖੀ, ਆਂਦਾ ਉੱਥੇ ਜਾ, ਉਹਦੇ ਨਾਲ ਜਾ ਕੇ ਨਿਬੜੇ, ਤੇਰਾ ਘਰ ਨਹੀਂ। ਭਾਜੀ ਮੈਂ ਕਿਹਾ ਵਿਆਹ ਕੇ ਤੇ ਮੈਂ ਇਸ ਘਰ ਚ ਆਈ, ਮੈਂ ਆਪਣੇ ਘਰ ਹੀ ਜਾਣਾ ਸੀ। ਤੇ ਇਸ ਕਰਕੇ ਭਾਜੀ ਰਾਤ ਦਾ ਇਹਨਾਂ ਨੇ ਮਤਲਬ ਕਿ ਇੰਨਾ ਇਹਨਾਂ ਨੇ ਕਦੀ ਮੁਲਾਜ਼ਮ ਕੋ ਇੱਕ ਸੌ ਬਾਰਾਂ ਤੋਂ, ਕਦੀ ਰਾਤ ਵੀ ਮੁਲਾਜ਼ਮ ਬੁਲਾਏ, ਪਿੰਡ ਦੇ ਮੋਹਤਬਾਰਾਂ ਕੋ ਬੇਇੱਜ਼ਤੀ ਕਰਾਈ, ਇੰਨਾ ਜਲੀਲ ਕਰਾਇਆ। ਫੇਰ ਦਿਨੇ ਮੁਲਾਜ਼ਮ ਘਰ ਤੇ ਇੰਨਾ ਜਲੀਲ ਇਹਨਾਂ ਨੇ ਕੀਤਾ ਸੀ ਮਾਣੋ ਚ।
ਹੁਣ ਰਾਤ ਕੀ ਗੱਲ ਹੋਈ ਐ ਇਸ ਵੇਲੇ ਤੁਸੀਂ ਆਏ?
ਹਾਂਜੀ ਭਾਜੀ ਮੇਰੇ ਇਹਨਾਂ ਨੇ ਤਵਾ ਖੋਹ ਲਿਆ, ਮੇਰੀ ਸੱਸ ਨੇ ਕੁੱਟਮਾਰ ਕੀਤੀ। ਪਹਿਲੋਂ ਵੀ ਇਹਨਾਂ ਨੇ ਮਤਲਬ ਕਿ ਕੁੱਟਮਾਰ ਕੀਤੀ, ਰਾਤ ਵੀ ਇਹਨਾਂ ਨੇ ਮਤਲਬ ਕਿ ਕੁੱਟਮਾਰ ਕੀਤੀ। ਤੇ ਹੁਣ ਭਾਜੀ ਮੈਂ ਤਵਾ ਲੈਣ ਜਾਣ ਡਈ ਹਾਂ ਆਪਣਾ ਬਾਜ਼ਾਰ ਦੇ ਵਿੱਚ, ਤੇ ਇਹਨਾਂ ਨੇ ਮਤਲਬ ਕਿ ਉਦੋਂ ਵੀ ਤਵਾ ਲੈਣ ਜਾਣ ਡਈ ਹਾਂ ਤੇ ਭਾਜੀ ਉਹਦੇ ਬਲਜਿੰਦਰ ਮੇਰਾ ਜੇਠ, ਉਹਨੇ ਮੇਰੇ ਹੱਥੀਂ ਪਿਆ ਤੇ ਉਹਦਾ ਤਾਈ ਦਾ ਪੋਤਰਾ ਆ, ਤਾਈ ਸੱਸ ਦਾ ਪੋਤਰਾ, ਉਹਨਾਂ ਨੇ ਭਾਜੀ ਮੈਨੂੰ ਕੁੱਟਮਾਰ ਕੀਤੀ ਮੇਰੇ ਬੇਟੇ ਬੇਟੇ ਦੀ ਤੇ ਮੇਰੀ।
ਅੱਛਾ, ਤੇ ਕੋਈ ਜਿਹੜਾ ਕੋਈ ਦਾਜ ਦੂਜ ਦੀ ਮੰਗ ਤੇ ਨਹੀਂ ਕਰਦੇ ਜਿਹਦੇ ਕਰਕੇ ਇਸ ਤਰ੍ਹਾਂ ਦੇ?
ਹਾਂਜੀ ਭਾਜੀ ਪਹਿਲੋਂ ਕਵਿਡ ਗੱਡੀ ਦਿੱਤੀ ਤੇ ਹੁਣ ਕਹਿੰਦਾ ਸੀ ਕਿ ਤੇਰੇ ਮਾਂ ਪਿਓ ਨੇ ਕਿਹੜੀ ਵੱਡੀ ਗੱਡੀ ਦਿੱਤੀ, ਇਹਨੂੰ ਲੈ ਜਾਓ। ਭਾਜੀ ਗੱਡੀ ਮੁੜ ਕੇ ਲੈ ਆਏ, ਇਹਨਾਂ ਤੋੜ ਭੰਨ ਕੇ ਗੱਡੀ ਦੇ ਦਿੱਤੀ ਤੇ ਹੁਣ ਆਂਦਾ ਵੀ ਮੈਨੂੰ ਬਲੈਰੋ ਗੱਡੀ ਚਾਹੀਦੀ ਆ।
ਦਹੇਜ ਕਰ
ਕਿੱਥੋਂ ਭਾਜੀ? ਹਾਂਜੀ ਉਹ ਮੰਗਾਂ ਪੂਰੀਆਂ ਕਰੀ ਜਾਣ, ਹੁਣ ਕਿੰਨਾ ਕੁ ਇਹਨਾਂ ਨੂੰ ਦਹੇਜ ਦੇਈ ਜਾਈਏ। ਵੇਖੋ ਘਰ ਜਾ ਕੇ ਘਰ ਭਰਿਆ ਉਹਨਾਂ ਨੇ ਜਾਇਦਾਦ ਦੇ ਨਾਲ।
ਹੁਣ ਕੀ ਮੈਂ ਕਿ ਤੁਹਾਨੂੰ ਰੱਖਦੇ ਨਹੀਂ?
ਨਹੀਂ ਭਾਜੀ, ਹੁਣ ਰੱਖਦੇ ਨਹੀਂ। ਹੁਣ ਕਹਿੰਦਾ ਕਿ ਮੇਰੀ ਮੇਰਾ ਨਹੀਂ ਕੋਈ ਵੀ ਲਿੰਕ, ਮੈਨੂੰ ਨਹੀਂ ਪਤਾ ਇਹ ਕੌਣ ਆ ਕੌਣ ਨਹੀਂ। ਭਾਜੀ, ਯੂਨਿਟ ਦੇ ਵਿੱਚ ਮੇਰੇ ਪਾਰਟ ਟੂ ਆਰਡਰ ਹੋਏ, ਡਿਪੈਂਡੈਂਟ ਕਾਰਡ ਮੇਰੇ ਬਣੇ ਆ ਮੇਰਾ ਤੇ ਮੇਰੇ ਬੇਟੇ ਦਾ। ਤੇ ਭਾਜੀ ਉਹ ਮਤਲਬ ਕਿ ਹੁਣ ਫੋਨ ਫੋਨ ਕਰਦੀ, ਫੋਨ ਵੀ ਨਹੀਂ ਚੁੱਕਦੇ ਮੇਰਾ।
ਥਾਣੇ ਕੰਪਲੀਟ ਕੀਤੀ ਤੇ?
ਥਾਣੇ ਹਾਂਜੀ, ਮਾਣੋ ਚਾਹਲ ਚੌਂਕੀ ਇਹਨਾਂ ਨੇ ਕੰਪਲੇਂਟ ਕੀਤੀ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਸਦਰ ਥਾਣੇ ਵੀ ਕੀਤੀ, ਇਹਨਾਂ ਨੇ ਵੀ ਕੋਈ ਮਤਲਬ ਕਿ ਸੁਣਵਾਈ ਕੀਤੀ, ਉਹ ਕੰਪਲੇਂਟ ਵਾਪਸ ਲੈ ਲਈ ਸੀ। ਫਿਰ ਮਾਣੋ ਚਾਹਲ ਚੌਂਕੀ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਕੀਤੀ।
ਹੁਣ ਕੀ ਕੀ ਕੰਪਲੀਟ ਕਰ ਰਹੇ?
ਹਾਂਜੀ, ਹੁਣ ਫਿਰ ਹੁਣ ਰਾਤ ਦਰਖਾਸਤ ਦੇ ਕੇ ਆਏ ਭਾਜੀ। ਉਹ ਕਹਿੰਦੇ ਸੀ ਨਾਲ ਚੱਲਾਂਗੇ, ਵੱਧ ਤੋਂ ਵੱਧ ਤੁਹਾਡੀ ਮਤਲਬ ਕਿ ਮਦਦ।
ਕੀ ਕੀ ਮੰਗ ਕਰਦੇ ਹੋ?
ਭਾਜੀ, ਇਹੋ ਮੇਰੇ ਬੇਟੇ ਦਾ ਤੇ ਮੇਰਾ ਹੱਕ ਦਾ, ਸੱਤ ਸਾਲ ਹੋ ਗਏ ਭਾਜੀ ਮੈਨੂੰ ਧੱਕੇ ਖਾਂਦੀ ਨੂੰ।
ਅੱਛਾ। ਤੇ ਜੇਕਰ ਤੁਹਾਨੂੰ ਹੱਕ ਨਹੀਂ ਦਿੰਦੇ ਫਿਰ ਤੁਸੀਂ ਕੀ ਕਰੋਗੇ?
ਹਾਂਜੀ, ਮੈਨੂੰ ਤੇ ਮੇਰੇ ਭਾਜੀ ਪਤਾ ਨਹੀਂ, ਮੈਂ ਤੇ ਜਾਂ ਮੇਰੇ ਬੇਟੇ ਨੂੰ ਭਾਜੀ ਮੈਂ ਮਰ ਜਾਣਾ ਕੁਝ ਖਾ ਕੇ। ਇਹਨਾਂ ਨੂੰ ਕਹੋ ਮੇਰਾ ਤੇ ਮੇਰੇ ਬੇਟੇ ਦਾ ਹੱਕ ਦਿੱਤਾ ਜਾਵੇ ਜਾਂ ਮੈਨੂੰ ਮੇਰੀ ਮੇਰੀ ਮੰਗ ਪੂਰੀ ਜੋ ਵੀ ਆ ਭਾਜੀ, ਮੇਰੇ ਪ੍ਰਸ਼ਾਸਨ ਨੂੰ ਕਿ ਮੇਰੀ ਸੁਣੀ ਜਾਵੇ ਵੱਧ ਤੋਂ ਵੱਧ। ਮੈਂ ਬੜਾ ਦੁਖੀ ਜੇ।
ਹਾਂ ਬੇਟਾ, ਕੋਈ ਪਾਰਟੀ ਦਾ ਬੰਦਾ ਵੀ ਤੁਹਾਨੂੰ ਤੰਗ ਪਰੇਸ਼ਾਨ ਕਰਦਾ?
ਹਾਂਜੀ ਭਾਜੀ, ਆਮ ਆਦਮੀ ਪਾਰਟੀ ਦੇ। ਵੇਖੋ ਭਾਜੀ, ਇੱਕ ਤੇ ਇੱਕ ਇਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸੁਣਦੀ ਬੜੀ। ਭਾਜੀ, ਅਸੀਂ ਇੰਨਾ ਉਹਨਾਂ ਦੇ ਅੱਗੇ ਮਿੰਨਤਾਂ ਤਰਲੇ ਕਰਨ ਦੇ ਵੀ ਸਾਡਾ ਸਾਨੂੰ ਜੋ ਵੀ ਇਨਸਾਫ ਕਰਾਓ। ਤੇ ਭਾਜੀ ਭਾਜੀ ਲਸ਼ਕਾਰਾ ਆਇਆ ਇਹਨਾਂ ਦੇ ਪਿੰਡ ਦਾ ਕੋਈ, ਉਹ ਭਾਜੀ ਇਹਨਾਂ ਨੂੰ ਪੂਰੀ ਸਪੋਰਟ ਕਰਨ ਡਿਆ। ਪਹਿਲੋਂ ਤੇ ਇਹਨਾਂ ਨੇ ਜ਼ਿੰਮੇਵਾਰੀ ਚੁੱਕੀ ਸਦਰ ਥਾਣੇ ਵੀ ਅਸੀਂ ਤੁਹਾਨੂੰ ਪੂਰਾ ਆਪਣਾ ਆਪਣੇ ਨਾ ਭਾਜੀ ਇਹਨਾਂ ਨੇ ਕਿਹਾ ਕਿ ਆਪਣੇ ਭਾਵੇਂ ਤਾਲੇ ਤੋੜ ਕੇ ਆਪਣੇ ਘਰ ਵੜ, ਅਸੀਂ ਪੂਰਾ ਤੇਰੇ ਨਾਲ ਆ। ਭਾਜੀ, ਜਦੋਂ ਮੈਂ ਤਾਲੇ ਤੋੜ ਕੇ ਆਪਣੇ ਘਰ ਗਈ, ਇਹਨਾਂ ਨੇ ਬਿਆਨ ਬਦਲ ਕੇ ਤੇ ਭਾਜੀ ਉਹਨਾਂ ਦੀ ਸਾਈਡ ਸਾਈਡ ਲੈਣ ਡਿਆ ਪਿਆ। ਹੁਣ ਵੀ ਇਹਨਾਂ ਨੇ ਹੁਣ ਵੀ ਇਹਨਾਂ ਨੇ ਭਾਜੀ ਸਦਰ ਉੱਥੇ ਮਾਣੋ ਚਾਹਲ ਥਾਣੇ ਮੇਰੇ ਮੰਮਾ ਨੂੰ ਤੇ ਬ੍ਰਦਰ ਨੂੰ ਬੁਲਾਇਆ ਸੀ ਤੇ ਉੱਥੇ ਇਹਨਾਂ ਨੇ ਪੂਰਾ ਮੇਰੇ ਮੰਮਾ ਨੂੰ ਤੇ ਬ੍ਰਦਰ ਦੀ ਇਨਸਲਟ ਕੀਤੀ। ਆਂਦੇ ਵੀ ਨਾ ਤੇ ਉੱਥੇ ਮਿਲਣਾ ਜੇ ਪਾਣੀ, ਨਾ ਉੱਥੇ ਬੱਤੀ ਮੱਤੀ ਮਿਲਣੀ ਜੇ। ਕਹਿੰਦੇ ਆਪਣੀ ਆਂਦੇ ਕੋਈ ਵੀ ਰਾਤ ਨੂੰ ਘਟਨਾ ਹੁੰਦੀ ਆ, ਆਂਦੇ ਜ਼ਿੰਮੇਵਾਰੀ ਇੱਥੇ ਲਿਖ ਕੇ ਜਾਓ ਵੀ ਜ਼ਿੰਮੇਵਾਰ ਤੁਸੀਂ ਹੋ। ਇਹ ਭਾਜੀ ਲ- ਲਸ਼ਕਾਰਾ ਮੋਹਤਬਾਰ ਆਮ ਆਦਮੀ ਪਾਰਟੀ ਦਾ ਮੈਂਬਰ ਆ। ਹਾਂਜੀ ਭਾਜੀ, ਉਹਨਾਂ ਨੇ ਧਮਕੀਆਂ ਦਿੱਤੀਆਂ ਆ। ਧਮਕੀ ਇਹੋ ਦਿੱਤੀ ਆ ਵੀ ਆਂਦੇ ਵੀ ਰਾਤ ਨੂੰ ਕੋਈ ਵੀ ਹਨੇਰੇ ਸਵੇਰੇ ਗੱਲ ਹੁੰਦੀ ਆ ਤੇ ਜ਼ਿੰਮੇਵਾਰ ਮਤਲਬ ਕਿ ਜ਼ਿੰਮੇਵਾਰੀ ਇੱਥੇ ਚੁੱਕ ਕੇ ਜਾ, ਨਾ ਤੇ ਉੱਥੇ ਪਾਣੀ ਮਿਲਣਾ ਤੇ ਮਤਲਬ ਕਿ ਇਹਨੂੰ ਕੁੜੀ ਨੂੰ ਆਪਣੀ ਨੂੰ ਲੈ ਜਾਓ ਇੱਥੋਂ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਬਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਾਬਾ ਬੁੱਢਾ ਬੀੜ ਸਾਹਿਬ ਜੀ।
ਹਾਂਜੀ, ਕੀ ਗੱਲ ਹੋਈ ਜੀ ਤੁਹਾਡੀ ਬੇਟੀ ਨਾਲ?
ਬਾਬਾ ਬੁ-
ਭਾਜੀ, ਬੇਟੀ ਮੇਰੀ ਨੇ ਤੰਗ ਪਰੇਸ਼ਾਨ, ਜਦੋਂ ਦੀ ਮੇਰੀ ਬੇਟੀ ਵਿਆਹੀ ਇਹਨੇ ਬਹੁਤ ਤਰ- ਤੰਗ ਪਰੇਸ਼ਾਨ ਇਹ ਕਰਦੇ ਮੇਰੀ ਬੇਟੀ ਨੂੰ। ਛੇ ਮਹੀਨਿਆਂ ਤੇ ਸਾਨੂੰ ਡਿਮਾਂਡਾਂ ਕਰਨ ਦਾ ਵੀ ਦਾਜ ਦੀਆਂ। ਅਸੀਂ ਕਿਹੜੀ ਗੱਡੀ ਦੀ ਜਿੰਨੀ ਕੁ ਸਾਡੀ ਹੈਸੀਅਤ ਅਸੀਂ ਗੱਡੀ ਦਿੱਤੀ ਆ। ਕਹਿੰਦਾ ਮੈਨੂੰ ਬਲੈਰੋ ਗੱਡੀ ਚਾਹੀਦੀ ਆ, ਕਦੀ ਕਹਿੰਦਾ ਮੈਨੂੰ ਥਾਰ ਗੱਡੀ ਚਾਹੀਦੀ ਆ, ਅਸੀਂ ਕਿੱਥੋਂ ਦੇ ਦਈਏ? ਮੇਰੀ ਸੱਸ ਨੇ ਛੋਟੀ ਫਰਿੱਜ ਕੱਲੀ ਕਹਿੰਦੀ ਵੱਡੀ, ਹੁਣ ਕਿਹੜੀ ਵੱਡੀ ਫਰਿੱਜ ਦੇਤੀ ਆ। ਇਹਨਾਂ ਨੇ ਬੈੱਡ ਵੀ ਸਾਡੀ ਧੀ ਤੋਂ ਖੋਹ ਲਏ, ਜੋ ਇਹਨਾਂ ਨੇ ਜੇ ਕੋਈ ਸਾਡੀ ਕੁੜੀ ਕੌਲੀ ਪਾਣੀ ਪੀਣ ਲੱਗਦੀ ਉਹ ਵੀ ਸਾਡੇ ਤੋਂ ਖੋਹ ਲੈਂਦੀ। ਵੱਧ ਤੋਂ ਵੱਧ ਅਸੀਂ ਦਾਜ ਦਿੱਤਾ ਵਾ, ਫਿਰ ਵੀ ਸਾਨੂੰ ਦਾਜ ਦੀਆਂ ਇੰਨਾ ਪਾ- ਤ- ਤੰਗ ਪਰੇਸ਼ਾਨ ਸਾਨੂੰ ਕੀਤਾ, ਸਾਡਾ ਜੀ ਇਹਦਾ ਕੁਝ ਖਾ ਕੇ ਹੀ ਮਰ ਜੀਏ। ਇਹਨਾਂ ਇੰਨਾ ਸਾਨੂੰ ਦੁਖੀ ਕੀਤਾ ਵਾ। ਸਾਡੇ ਜਤਿੰਦਰ ਫੌਜੀ ਜਿਹੜਾ ਨਾ ਜਵਾਈ ਮੇਰਾ, ਉਹ ਕਟਾਉਂਦਾ ਮੇਰੀ ਧੀ ਨੂੰ ਘਰਦਿਆਂ ਦੇ ਕੋਲੋਂ। ਸਾਡੀ ਬੇਟੀ ਬਾਹਰ ਬੈਠੀ ਸੀ, ਬਾਹਰ ਕੱਢਿਆ ਹੋਇਆ ਸੀ। ਅੰਦਰ ਆ ਤੇ ਇੱਕ ਅਮਨ ਮੁੰਡਾ। ਰਾਤ ਜਦੋਂ ਸਾਡੀ ਬੇਟੀ ਨੇ ਫੋਨ ਕੀਤਾ ਵਾ ਰਾਤ, ਜਿਹੜੇ ਬ- ਜਿਹੜਾ ਅੰਗਰੇਜ਼ ਆ ਗਾਲਾਂ ਦੇਣ ਦਿਆ ਸਾਰੀ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਸੱਸ ਵੀ ਗਾਲਾਂ ਕੱਢਣ ਦੀ, ਨਿਕਲ ਬਾਹਰ, ਇਹਨੂੰ ਘਰੋਂ ਕੱਢੋ। ਇਹਨੂੰ ਵੀ ਹੱਥੀ ਪੈਂਦੀ ਸੀ, ਨਨਾਣ ਫੋਨ ਕਰਕੇ ਕਟਾਉਂਦੀ ਆ ਆਪਣੇ ਭਰਾ ਤੋਂ।
ਠੀਕ ਹੈ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਸਾਡੀ ਧੀ ਤੋਂ ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ।
ਨਾ ਜੀ।
ਹਾਂਜੀ ਸਰ, ਮੇਰਾ ਨਾਮ ਹੈਗਾ ਅੰਗਰੇਜ਼ ਸਿੰਘ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲੇ?
ਸਰ, ਅਸੀਂ ਜੀਵ ਵਾਲੇ ਤੋਂ ਜੀ।
ਇੱਕ ਇਲਜ਼ਾਮ ਲਗਾਇਆ ਤੁਹਾਡੀ ਭਰਜਾਈ ਨੇ ਕਿ ਤੁਸੀਂ ਉਹਨਾਂ ਕੁੱਟਮਾਰ ਕੀਤੀ ਘਰ ਆਈ ਨਾ, ਕੀ ਐਸਾ ਮਸਲਾ ਹੈ?
ਹਾਂਜੀ ਸਰ, ਸਰ ਉਹਨਾਂ ਨੇ ਉਹ ਆਏ ਆ, ਪਰਸੋਂ ਆਏ ਆ, ਠੀਕ ਹੈ ਜੀ। ਆਏ ਆ ਤੇ ਆਣ ਕੇ ਉਹਨਾਂ ਨੇ ਕੀ ਕੀਤਾ ਵਾ, ਘ- ਘਰੇ ਕੋਈ ਨਹੀਂ ਹੈਗਾ, ਠੀਕ ਹੈ ਜੀ। ਮੈਂ ਹਾਂ ਘਰੇ, ਮੈਂ ਵੀ ਆਪਦਾ ਕੰਮ ਧੰਦਾ ਕਰ ਰਿਹਾ ਹਾਂ, ਠੀਕ ਹੈ ਜੀ। ਆਏ ਆ, ਉਹਨਾਂ ਨੇ ਮੁੰਡੇ ਲਿਆਂਦੇ ਆ ਦੋ ਤਿੰਨ, ਨਾਲ ਇੱਕ ਮੁੰਡਾ ਅੰਦਰ ਆਇਆ ਵਾ, ਬਾਕੀ ਮੁੰਡੇ ਬਾਹਰ ਖੜੇ ਹੋਏ ਆ, ਠੀਕ ਹੈ ਜੀ। ਉਹਨਾਂ ਨੇ ਆਣ ਕੇ ਦਰਵਾਜ਼ਾ ਤੋੜਨ ਦਾ ਪਿਆ ਜੀ, ਜਿਹੜਾ ਕਿ ਉਹਨੇ ਫੌਜੀ ਨੇ ਆਪਦੇ ਉਹਨੇ ਘਰ ਦੇ ਲੱਗਾ ਹੋਇਆ ਵਾ ਮੇਨ ਦਰਵਾਜ਼ਾ, ਤੇ ਉਹਨਾਂ ਨੇ ਜਾ ਕੇ ਦਰਵਾਜ਼ਾ ਤੋੜਨ ਦਾ ਪਿਆ। ਮੈਂ ਗਿਆ ਵਾਂ, ਮੈਂ ਜਾ ਕੇ ਪੁੱਛਿਆ ਵਾ, ਮੈਂ ਕਿਹਾ ਵੀ ਅਭੀ ਕੀ ਚੱਕਰ ਆ, ਤੁਸੀਂ ਦਰਵਾਜ਼ਾ ਕਿਉਂ ਤੋੜਨ ਦਾ ਜੀ? ਤੇ ਮੈਨੂੰ ਕਹਿ ਰਹੇ ਆ ਵੀ ਤੁਸੀਂ ਮੈਂ ਸਾਡੇ ਕੰਮ 'ਚ ਦਖਲਅੰਦਾਜ਼ੀ ਨਹੀਂ ਦੇਣੀ। ਮੈਂ ਕਿਹਾ ਵੀ ਨਹੀਂ, ਤੁਸੀਂ ਮੈਂ ਇਸ ਟਾਈਮ ਆਪਾਂ ਘਰੇ ਆ, ਅਸੀਂ ਮੌਜੂਦਾ ਵਾਂ, ਤੁਸੀਂ ਸਾਨੂੰ ਦੱਸ ਸਕਦੇ ਜੋ ਵੀ ਦਰਵਾਜ਼ਾ ਕਿਉਂ ਤੋੜਨ ਦੇ, ਤੁਸੀਂ ਚਾਬੀ ਲਾ ਕੇ ਖੋਲ੍ਹ ਲਓ ਤੁਸੀਂ ਆ। ਮੈਂ ਬਾਅਦ 'ਚ ਉਹ ਮੁੰਡਾ ਜਿਹੜਾ ਆਇਆ ਸੀ ਨਾਲ, ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਕਿਹਾ ਵੀਰ ਜੀ ਵੀ ਕੀ ਚੱਕਰ ਆ, ਤੂੰ ਦਰਵਾਜ਼ਾ ਕਿਉਂ ਤੋੜਨ ਦਿਆ ਵਾ, ਤੈਨੂੰ ਕਿਸੇ ਗੱਲ ਦਾ ਪਤਾ ਵਾ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਦਰਵਾਜ਼ਾ ਕਿਉਂ ਤੋੜਨ ਦੇ ਜੋ, ਤੁਸੀਂ ਤਾਂ ਫੌਜੀ ਨੂੰ ਫੋਨ ਤੇ ਮੇਰੀ ਗੱਲ ਕਰਵਾ ਦਿਓ। ਇਹ ਚੀਜ਼ ਮੈਂ ਸਾਰੀ ਨਾਲ ਰਿਕਾਰਡ ਕਰ ਰਿਹਾ ਮੈਂ, ਉਹਨੇ ਵੀ ਇਸ ਚੀਜ਼ ਨੂੰ ਰਿਕਾਰਡ ਕੀਤਾ ਆ, ਠੀਕ ਹੈ ਜੀ। ਬਾਅਦ 'ਚ ਕਹਿੰਦੀ ਨਹੀਂ, ਦਰਵਾਜ਼ਾ ਤੋੜਨਾ ਤੇ ਤੋੜਨਾ ਵਾ। ਉਹ ਬਾਅਦ 'ਚ ਮੁੰਡਾ ਜਿਹੜਾ ਨਾਲ ਆਇਆ ਸੀ, ਉਹਨੇ ਮੈਨੂੰ ਧਮਕੀ ਦਿੱਤੀ ਵੀ ਮੈਂ ਦਰਵਾਜ਼ਾ ਤੋੜਨਾ ਹੀ, ਤੂੰ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਦੇ, ਤੂੰ ਪਾਸੇ ਹੋ ਕੇ ਖਲੋਇਆ। ਮੈਂ ਚਲੋ ਠੀਕ ਹੈ, ਤੁਸੀਂ ਆਪਦਾ ਦਰਵਾਜ਼ਾ ਤੋੜ ਲਓ, ਮੈਂ ਫੌਜੀ ਨੂੰ ਫੋਨ ਕਰਦਾ ਵਾਂ, ਮੈਂ ਤੁਹਾਡੀ ਵੀਡੀਓ ਬਣਾਉਣੀ ਆ, ਐਦਾਂ ਤੁਸੀਂ ਘਰੇ ਆਣ ਕੇ ਕਿਸੇ ਦਾ ਦਰਵਾਜ਼ਾ ਨਹੀਂ ਤੋੜ ਸਕਦੇ। ਬਾਕੀ ਤੁਸੀਂ ਚੁੱਪ ਵੀ ਤੇ ਚਾਬੀ ਲਾਓ, ਆਣ ਕੇ ਚਾਬੀ ਲਾ ਕੇ ਤੇ ਰਹੋ, ਤੁਹਾਡਾ ਘਰ ਹੈ ਜੀ, ਠੀਕ ਹੈ ਜੀ। ਉਹਨੇ ਇੱਕ, ਅ, ਆਣ ਕੇ ਆਣ ਕੇ ਧਮਕੀਆਂ ਦਿੰਦਾ ਵੀ ਆ ਤੁਸੀਂ ਮੇਰੀ ਗੱਲ 'ਚ ਨਹੀਂ ਆਉਣਾ, ਜੇ ਤੂੰ ਗੱਲ 'ਚ ਆਉਣਾ ਤੂੰ ਸਿੱਧਾ ਮੇਰੇ ਗੱਲ ਪੈ, ਐਂ ਕਰ ਜਾਊਂਗਾ। ਮੈਂ ਹੱਥ ਜੋੜਦੇ, ਉਹ ਜਿਹੜੀ ਵੀਡੀਓ ਕਿ ਉਹਨੇ ਬਣਾਈ ਹੋਈ ਆ, ਉਹਦੇ 'ਚ ਮੈਂ ਪਹਿਲਾਂ ਹੀ ਕਹਤਾ, ਮੈਂ ਕਿਹਾ ਭਾਬੀ ਮੈਨੂੰ ਤੁਹਾਡੇ ਗੱਲ ਪੈਣ ਦਾ ਕੋਈ ਲੋੜ ਨਹੀਂ ਹੈਗੀ, ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੇ ਨਾਲ ਵੀ ਤੁਹਾਡੇ ਗੱਲ ਪਈਏ, ਬਸ ਤੁਸੀਂ ਮੈਨੂੰ ਫੌ- ਫੌਜੀ ਦਾ ਫੋਨ ਲਵਾ ਦਿਓ, ਵੀਰ ਦਾ ਫੋਨ ਲਵਾ ਦਿਓ, ਗੱਲ ਕਰ ਲਾਂ ਮੈਂ ਵੀ ਤੁਸੀਂ ਆਏ ਜੋ ਘਰੇ, ਮੈਂ ਉਹਨੂੰ ਦੱਸਦਾ ਵੀ ਦਰਵਾਜ਼ੇ ਕਿਉਂ ਤੋੜਨ ਦਾ ਜੀ, ਉਹਨਾਂ ਦੇ ਮਹਿੰਗੇ ਭਾਅ ਦੇ ਦਰਵਾਜ਼ੇ, ਉਹਨੇ ਨਵਾਂ ਘਰ ਬਣਾਇਆ ਹੈ, ਠੀਕ ਹੈ ਜੀ। ਤੇ ਇਹਨਾਂ ਨੇ ਕੀ ਕੀਤਾ ਹੈ ਜੀ, ਇਹਨਾਂ ਨੇ ਦਰਵਾਜ਼ਾ ਤੋੜ ਦਿੱਤਾ ਜੀ, ਠੀਕ ਹੈ ਜੀ। ਸਾਡਾ ਹੱਕ ਜਿੰਨਾ ਬਣਦਾ ਸੀ ਸਾਨੂੰ ਫੌਜੀ ਨੇ, ਅਸੀਂ ਫੌਜੀ ਨੂੰ ਫੋਨ ਕੀਤਾ ਬਾਅਦ ਵਿੱਚ ਵੀ ਵੀਰ ਜੀ ਆਹ ਬਣਿਆ ਵਾ, ਦਰਵਾਜ਼ਾ ਟੁੱਟਾ ਹੋਇਆ ਵਾ, ਵੀ ਦਰਵਾਜ਼ਾ ਤੋੜ ਕੇ ਤੇ ਭਾਬੀ ਜੀ ਆ ਗਏ, ਅੰਦਰ ਆ ਗਏ ਆ, ਠੀਕ ਹੈ ਜੀ। ਅਸੀਂ ਜਿਹੜਾ ਜਿੰਨਾ ਸਾਡਾ ਫਰਜ਼ ਬਣਦਾ ਸੀ, ਅਸੀਂ ਸਾਡੇ ਲਾਗੇ ਮਾਣੋਚਾਲ ਚੌਂਕੀ ਪੈਂਦੀ ਹੈ ਜੀ, ਉੱਥੇ ਜਾ ਕੇ ਅਸੀਂ ਰਿਪੋਰਟ ਦਰਜ ਕਰਵਾ ਕੇ ਆਏ ਆ ਵੀ ਐਦਾਂ ਇਹਨਾਂ ਦਾ ਝਗੜਾ ਚੱਲ ਰਿਹਾ ਵਾ, ਇਹਨਾਂ ਦਾ ਝਗੜਾ ਚੱਲ ਰਿਹਾ ਦੋਨੋਂ ਜੀਆਂ ਦਾ, ਵੀ ਥੋੜਾ ਬਹੁਤਾ ਕੋਈ ਅਣਬਣ ਚੱਲ ਰਹੀ ਆ। ਤੇ ਇਹਨਾਂ ਨੇ ਬਿਨਾਂ ਉਹਨਾਂ ਨੂੰ ਪੁੱਛੇ ਗਿੱਛੇ ਆਣ ਕੇ ਦਰਵਾਜ਼ਾ ਤੋੜ ਕੇ ਤੇ ਐਂਟਰ ਹੋ ਗਿਆ, ਤੇ ਇਹ ਇਕੱਲੇ ਆਏ ਹੋਏ ਆ। ਪਹਿਲਾਂ ਇਹਨਾਂ ਨੇ ਜਿਹੜੇ ਮੁੰਡੇ ਲਿਆਂਦੇ ਆ, ਮੁੰਡਿਆਂ ਨੇ ਸਾਨੂੰ ਧਮਕੀ ਕਰ- ਦੇ ਕੇ ਚੱਲ ਗਿਆ, ਉਹ ਉਹ ਚੱਲ ਗਿਆ। ਬਾਅਦ ਚ ਇਕੱਲੇ ਇਹ ਸਿਰਫ ਇੱਕ ਆਏ ਦਾ ਬੱਚਾ ਛੋਟਾ ਜਿਹਾ, ਠੀਕ ਹੈ ਜੀ, ਸਾਡਾ ਭਤੀਜਾ, ਉਹ ਤੇ ਨਾਲੇ ਅਸੀਂ ਆ ਵੀ ਘਰੇ ਇਸ ਟਾਈਮ ਮਤਲਬ ਕੋਈ ਵੀ ਇਹਦਾ ਜ਼ਿੰਮੇਵਾਰ ਨਹੀਂ ਹੈਗਾ, ਵੀ ਕੋਈ ਲਾਗੇ ਨਾ ਇਹਦਾ ਕੋਈ ਸੌਦਾ ਹੈਗਾ ਇਸ ਟਾਈਮ, ਕਿਉਂਕਿ ਫੌਜੀ ਦਾ ਝਗੜਾ ਵਾ, ਕੋਈ ਘਰੇ ਨਹੀਂ ਹੈਗਾ ਸਮਾਨ ਜੀ, ਠੀਕ ਹੈ ਜੀ, ਤੁਹਾਨੂੰ ਪਤਾ ਵੀ ਸਮਾਨ ਖਰਾਬ ਹੋ ਜਾਂਦਾ ਜੀ। ਤੇ ਇਹਨੇ ਬਾਅਦ ਚ ਆਈ ਆ, ਚਲੋ ਅਸੀਂ ਜਾ ਕੇ ਉੱਥੇ ਆਪਦਾ ਜਿੰਨਾ ਹੱਕ ਸੀ, ਅਸੀਂ ਫੌਜੀ ਨੂੰ ਫੋਨ ਕੀਤਾ, ਅਸੀਂ ਚੌਂਕੀ ਗਏ, ਚੌਂਕੀ ਜਾ ਕੇ ਰਿਪੋਰਟ ਦਰਜ ਕਰਵਾਈ ਆ। ਉਹ ਮੁੰਡੇ ਦੀ ਜਿਹੜੀ ਧਮਕੀ ਅਸੀਂ ਉਹ ਜ਼ਰੂਰ ਲਿਖਾਈ ਆ ਵੀ ਉਹ ਮੁੰਡੇ ਨੇ।
ਤੁਹਾਨੂੰ ਲੱਗਦਾ ਤੁਹਾਡਾ ਕੋਈ ਝਗੜਾ ਝਗੜਾ ਫੌਜੀ ਨਾਲ ਦਾ ਚੱਲਣ ਡਿਆ ਜਿਹੜਾ ਇੱਥੇ ਨਹੀਂ ਰਹਿ ਰਹੇ?
ਸਰ, ਇਹਨਾਂ ਦਾ ਕੋਈ ਝਗੜਾ ਚੱਲ ਰਿਹਾ ਜੀ, ਦੋਨਾਂ ਜੀਆਂ ਦਾ ਝਗੜਾ ਚੱਲ ਰਿਹਾ ਹੈ, ਠੀਕ ਹੈ ਜੀ।
ਤੁਹਾਡਾ ਤਾਂ ਨਹੀਂ ਕੋਈ?
ਬਿਲਕੁਲ ਨਹੀਂ ਸਰ, ਸਾਡਾ ਇੱਕ ਪਰਸੈਂਟ ਵੀ ਕੋਈ ਚੱਕਰ ਨਹੀਂ, ਸਾਡਾ ਕੋਈ ਰੋਲ ਨਹੀਂ ਆ ਇਸ ਚੀਜ਼ ਨੂੰ। ਇਹ ਖੁਦ ਆਪ ਇਹਨਾਂ ਨੇ ਮੈਨੂੰ ਸਾਨੂੰ ਨਾ ਉੱਥੇ ਪਹਿਲਾਂ ਵੀ ਥੋੜਾ ਜਿਹਾ ਚੱਕਰ ਹੋਇਆ ਸੀ, ਇਹਨਾਂ ਨੇ ਪਹਿਲਾਂ ਵੀ ਫੌਜੀ ਦੇ ਝਗੜੇ ਵਿੱਚ ਹੀ ਸਾਨੂੰ ਉੱਥੇ ਸਦਰ ਥਾਣੇ ਸੱਦਿਆ ਸੀ, ਆਪਣੇ ਤਰਨਤਾਰਨ ਸਾਹਿਬ ਜੀ। ਉੱਥੇ ਸੱਦਿਆ ਸਾਨੂੰ, ਉੱਥੇ ਇਹਨਾਂ ਨੇ ਪੁੱਛਿਆ ਵੀ ਕੀ ਚੱਕਰ ਆ, ਵੀ ਤੁਹਾਡਾ ਵਿੱਚ ਕੀ ਰੌਲਾ ਜੀ। ਆਪਾਂ ਸਰ ਉੱਥੇ ਬੈਠੇ ਜਿਹੜੇ ਆਪਣੇ ਏਐਸਆਈ ਸਾਹਿਬ ਆ, ਉਹਨਾਂ ਨੂੰ ਦੱਸਿਆ ਵੀ ਸਰ ਸਾਡਾ ਕੋਈ ਰੌਲਾ ਨਹੀਂ ਹੈ, ਜਿੱਦਾਂ ਮਰਜ਼ੀ ਆਪਦੇ ਘਰੇ ਆਉਣ, ਆਪਦੇ ਫੌਜੀ ਜਿਹੜੇ ਫੌਜੀ ਨਾਲ ਗੱਲ ਕਰਨਾ, ਉਹਨਾਂ ਤੋਂ ਚਾਬੀਆਂ ਵਾ, ਆਪਦਾ ਘਰ ਬੂਹਾ ਖੋਲ੍ਹਣਾ, ਸਾਡੇ ਵੱਲੋਂ ਕੋਈ ਦਖਲਅੰਦਾਜ਼ੀ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ ਜੀ। ਇਹਨਾਂ ਨੇ ਚਲੋ ਜੀ ਠੀਕ ਹੈ ਜੀ, ਉਹਨਾਂ ਨੇ ਟਾਈਮ ਲੈ ਲਿਆ, ਫੌਜੀ ਨੂੰ ਫੋਨ ਲਾਇਆ ਸਰ ਨੇ, ਫੌਜੀ ਨੂੰ ਫੋਨ ਲੈ ਲਿਆ। ਫੌਜੀ ਕਹਿੰਦਾ ਵੀ ਮੇਰੀ ਛੁੱਟੀ ਉਹ ਮੈਂ ਛੁੱਟੀ ਲੈ ਲੈ ਲੂੰਗਾ, ਮੈਂ ਛੁੱਟੀ ਜਦੋਂ ਮੇਰੀ ਪਾਸ ਹੋ ਗਈ, ਮੈਂ ਕੁਝ ਦਸਾਂ ਦਿਨਾਂ ਨੂੰ ਪੰਦਰਾਂ ਦਿਨਾਂ ਨੂੰ ਮੈਂ ਆ ਰਿਹਾ ਵਾਂ ਤੇ ਮੈਂ ਆਊਂਗਾ, ਫਿਰ ਤੁਹਾਡੇ ਤੋਂ ਬਹਿ ਕੇ ਆਪਾਂ ਗੱਲ ਕਰਾਂਗੇ ਸਾਰੀ।
ਇਹ ਕਿੱਥੇ ਰਹਿ ਰਹੀ ਸੀਗੀ ਪਹਿਲੇ?
ਸਾਰੇ ਆਪਦੇ ਸਹੁਰੇ ਉੱਥੇ ਆਪਦੇ ਕੀ ਕਹਿੰਦੇ ਹੁੰਦੇ ਆ, ਪੇਕੇ ਰਹੇ ਦੇ ਸੀ, ਮਤਲਬ ਆਪਦੀ ਮਾਤਾ ਤੋਂ ਰਹਿੰਦੇ, ਆਪਦੀ ਮਾਂ ਕੋਲੇ।
ਕਿੰਨੀ ਦੇਰ ਤੋਂ ਰਹਿ ਰਹੀ?
ਇਹ ਸਾਰੇ ਇਹਨਾਂ ਨੂੰ ਕਾਫੀ ਚਿਰ ਹੋ ਗਿਆ ਸਰ, ਇੱਥੇ ਬਹੁਤ ਘੱਟ ਹੀ ਆ ਰਹੇ ਆ ਇਹ। ਇਹਨਾਂ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਡੇਢ ਦੋ ਸਾਲ ਹੋ ਗਏ। ਉਹਦੇ ਵਿੱਚ ਇਹਨਾਂ ਦਾ ਹੁਣ ਥੋੜਾ ਥੋੜਾ ਬਹੁਤਾ ਇਹਨਾਂ ਦਾ ਬੋਲਚਾਲ ਹੋਇਆ ਸੀ, ਸਿਰਫ ਇੱਕ ਜਾਂ ਦੋ ਵਾਰੀ ਆਈ ਆ। ਆਣ ਕੇ ਸਿਰਫ ਤੇ ਸਿਰਫ ਇਹਨਾਂ ਨੇ ਕੀ ਕੀਤਾ, ਇੱਥੋਂ ਸਮਾਨ ਸਮੂਨ ਹੀ ਖੜਿਆ ਆਪਦਾ, ਕੁਝ ਪਤਾ ਨਹੀਂ ਬੈਗ ਟੈਚੀਆਂ ਖੜਦੇ ਸੀ, ਉਹ ਖੜੀਆਂ ਇੱਥੋਂ ਲੈ ਜਾਂਦੇ ਆ। ਆਪਣਾ ਕੋਈ ਹੱਕ ਨਹੀਂ ਹੈਗਾ ਪੁੱਛਣ ਦਾ ਜੀ। ਮੈਨੂੰ ਨਹੀਂ ਪਤਾ ਜੀ ਕੀ ਖੜਦੇ ਰਹੇ ਕੀ ਨਹੀਂ। ਆਉਂਦੇ ਸਿਰਫ ਇੱਕ ਦਿਨ ਲਈ ਆਉਂਦੇ ਸੀ, ਦਿਨੇ ਸੁਬਹ ਆਉਂਦੇ ਸੀ, ਮਤਲਬ ਦਸ ਦਸ ਕੁ ਵਜੇ ਆਉਂਦੇ ਸੀ ਇਹ, ਤੇ ਸ਼ਾਮ ਨੂੰ ਕੋਈ ਚਾਰ ਕੁ ਵਜੇ ਚੱਲ ਜਾਂਦੇ ਸੀ, ਠੀਕ ਹੈ ਜੀ। ਤੇ ਇੰਨੇ ਟਾਈਮ ਦੇ ਨਾਲ ਚੱਲ ਜਾਣਾ ਸੀ ਬਸ। ਸਾਨੂੰ ਸਾਡਾ ਜਿੰਨਾ ਕੁ ਸੀ ਅਸੀਂ ਵੇਖ ਸਕਦੇ ਹਾਂ ਵੀ ਹਾਂ ਵੀ ਆਉਂਦੇ ਆ। ਤੇ ਇਹਨਾਂ ਦਾ ਕਾਫੀ ਚਿਰ ਦਾ ਹੀ ਝਗੜਾ ਚੱਲ ਰਿਹਾ ਵਾ, ਕੋਈ ਇਹਨਾਂ ਦੀ ਇੱਕ ਦੂਜੇ ਨਾਲ ਹੈ ਨਹੀਂ ਹੈ ਜੀ।
ਤੁਹਾਡੀ ਰਿਪੋਰਟ ਮਾਰ ਤੇ ਨਹੀਂ ਕੋਈ ਕੀਤੀ?
ਸਰ ਬਿਲਕੁਲ ਨਹੀਂ ਜੀ। ਸਰ ਜਿਹੜੀ ਚੀਜ਼ ਦਾ ਇਹ ਕਹਿ ਰਹੇ ਆ ਨਾ ਕਿ ਸਾਡੇ ਤੇ ਕੁੱਟਮਾਰ ਕੀਤੀ ਮੇਰੇ ਨਾਲ, ਅਸੀਂ ਸਰ ਉਸ ਟਾਈਮ ਘਰੇ ਕੋਈ ਨਹੀਂ ਹੈਗਾ, ਸਿਰਫ ਤੇ ਸਿਰਫ ਸਾਡੇ ਦੋ ਬੱਚੇ ਜਿਹੜੇ ਮੇਰੇ ਭਤੀਜੇ ਆ, ਇੱਕ ਮੇਰੀ ਭਾਬੀ ਜੀ, ਉਹੀ ਉਹ ਆਪਦੇ ਘਰੇ ਸਾਈਡ ਤੇ ਆਪਦਾ ਕੰਮ ਕਰ ਰਹੇ ਸੀ, ਠੀਕ ਹੈ ਜੀ। ਇਹ ਹਰ ਜੀ ਚੀਜ਼ ਦੀ ਵੀਡੀਓ ਬਣਾਉਂਦੀ ਹੈ ਜੀ, ਠੀਕ ਹੈ ਨਾ ਸਰ। ਇਹ ਹਰ ਚੀਜ਼ ਦੀ ਕੋਈ ਵੀ ਮਤਲਬ ਗੱਲ ਹੁੰਦੀ ਜੇ ਸਾਡੇ ਨਾਲ, ਮਤਲਬ ਸਾਡੇ ਵਾਲੀ ਸਾਈਡ ਵੀ ਆਉਂਦੀ ਹੈ, ਇਹਨੇ ਵੀਡੀਓ ਬਣਾ ਕੇ ਲਿਆਉਂਦੀ ਹੈ ਜੀ, ਠੀਕ ਹੈ ਜੀ। ਇਹ ਕੋਈ ਵੀ ਨਹੀਂ ਇਹਨਾਂ ਨੂੰ ਦੱਸ ਸਕਦੇ, ਸਾਨੂੰ ਪੁੱਛ ਸਕਦੇ, ਕਿਸੇ ਨੂੰ ਵੀ ਪੁੱਛ ਸਕਦੇ ਹੋ। ਜਿੰਨਾਂ ਵਾਲੇ ਸਰ ਜਿਹੜੀ ਇਹ ਕਹਿ ਰਹੇ ਆ ਸਾਡੇ ਨਾਲ ਕੁੱਟਮਾਰ ਕੀਤੀ, ਸਰ ਉਸ ਟਾਈਮ ਤੇ ਆਪਾਂ ਚੌਂਕੀ ਵਿੱਚ ਗਏ ਹੋਏ ਹਾਂ, ਕਿਉਂਕਿ ਇਹਨਾਂ ਨੂੰ ਉਹਨਾਂ ਨੇ ਸੱਦਿਆ ਹੋਇਆ ਸੀ ਆਪਣੇ ਅਹ, ਉੱਥੇ ਆਪਣੇ ਇੰਚਾਰਜ ਸਾਹਿਬ ਚੌਂਕੀ ਵਿੱਚ ਉੱਥੇ ਸੱਦਿਆ ਹੋਇਆ ਸੀ ਇਹਨਾਂ ਨੂੰ। ਅਸੀਂ ਉੱਥੇ ਗਏ ਹਾਂ ਸਰ, ਪਿੱਛੋਂ ਇਹਨਾਂ ਨੇ ਇਹ ਕਾ- ਕੰਮ ਕੀਤਾ ਵਾ, ਠੀਕ ਹੈ ਜੀ।
ਜੀ ਆਪਣਾ?
ਸਰ ਬਲਜਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਜੀਓ ਵਾਲੇ ਦੇ ਜੀ।
ਤੇ ਤੁਹਾਡੀ ਭਾਬੀ ਨੇ ਇੱਕ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਉਹਦੇ ਰਸਤੇ ਜਾਂਦੇ ਕੁੱਟਮਾਰ ਕੀਤੀ, ਕੀ ਮਸਲਾ?
ਨਹੀਂ ਸਰ, ਅਸੀਂ ਕੁੱਟਮਾਰ ਕਰ ਸਕਦੇ, ਸਾਡੇ ਛੋਟੀ ਧੀਆਂ ਵਰਗੀ, ਭੈਣਾਂ ਵਰਗੀ ਆ। ਵੇਖੋ ਵੀ ਜਨਾਨੀ ਦੇ ਇੱਕ ਬੰਦਾ ਹੱਥ ਚੁੱਕਦਾ ਨਹੀਂ ਚੰਗਾ ਲੱਗਦਾ। ਸਾਡਾ ਮਤਲਬ ਕੋਈ ਨਹੀਂ ਹੈਗਾ ਜੀ ਉਹਨੂੰ ਕੁਛ ਮਾੜੀ ਚੰਗੀ ਕਹਿਣ ਦਾ ਜੀ। ਇਹ ਤੇ ਨਿਜ਼ਾਮ ਲਾਉਂਦੇ ਸਾਡੇ ਤੇ ਸਾਰਾ।
ਤੇ ਕੀ ਤਾਂ ਤੁਸੀਂ ਜਿਸ ਤਰ੍ਹਾਂ ਉਹ ਘਰੋਂ ਚਲੀ ਗਈ ਆ, ਉਦੋਂ ਤੁਸੀਂ ਉਹਨੂੰ ਕੱਢਿਆ ਕਿ ਜਾਂ ਆਪੇ ਗਈ?
ਸਰ ਆਪੇ ਗਈ। ਅਸੀਂ ਉਹ ਤੋਂ ਪਹਿਲਾਂ ਜਾਂਦਾ ਹੈ ਗੁਰਦੁਆਰੇ ਮੱਥਾ ਟੇਕਣਾ, ਮੈਂ ਤੇ ਇੱਕ ਮੇਰਾ ਭਤੀਜਾ ਹਾਂ, ਤੇ ਮੁੜ ਕੇ ਜਦੋਂ ਮੈਂ ਵੇਖਿਆ, ਮੈਂ ਇਹਦੇ ਵਿੱਚ ਮੁੰਡਾ ਲੈ ਕੇ ਜਾਂਦੇ ਆ ਤੇ ਇਹ ਕਿੱਥੇ ਚੱਲੀ ਇਹੋ ਵੇਲੇ ਹਨੇਰੇ, ਤੇ ਸਾਡੇ ਨਾਲ ਕੂੰਦੀ ਨਹੀਂ ਹੈਗੀ ਸਾਰਾ। ਫਿਰ ਮੈਂ ਇਹ ਖਲੋਤਿਆ, ਉਹ ਦੂਜਾ ਤਿੰਨ ਕਿੱਲੇ ਪਿਛਾਂਹ ਸੀ ਉੱਥੋਂ, ਮੈਂ ਸਾਰੇ ਦੀ ਵੀਡੀਓ ਬਣਾਈ। ਫਿਰ ਮੈਂ ਵੀ ਅੱਧੀ ਰਾਤ ਜਾਂਦੇ ਸੀ, ਕਮ ਸੇ ਕਮ ਮੁਲਾਜ਼ਮਾਂ ਨੂੰ ਜਾਂ ਕਿਸੇ ਦੇ ਪਿੰਡ ਦੇ ਸਰਪੰਚ ਨੂੰ ਵਿਖਾ ਤੇ ਸਕਾਂ ਕਿਹੜਾ ਵੇਖੋ ਕੱਲੀ ਜਾਂਦੀ ਆ, ਕੱਲ੍ਹ ਨੂੰ ਸਾਡੇ ਤੇ ਕੋਈ ਨਿਜ਼ਾਮ ਨਾ ਹੋਵੇ, ਕੋਈ ਸਾਡੇ ਤੇ ਨਾ ਕੋਈ ਦੋਸ਼ ਆਵੇ, ਮੁੜ ਕੇ ਸਾਨੂੰ ਨਾ ਕੋਈ ਮਾੜਾ ਚੰਗਾ ਕਵੇ ਵੀ ਤੁਸੀਂ ਇਕੱਲੇ ਜਾਂ ਕਿੱਦਾਂ। ਪਰ ਉਹ ਆਪਦੇ ਆਪੇ ਗਈ ਆ ਜੀ।
ਤੇ ਕੁੱਟ
ਨਾ ਸਰ, ਅਸੀਂ ਨਹੀਂ ਕੋਈ ਉਹਨੂੰ ਹੱਥੋਂ ਨਹੀਂ ਲਾਇਆ ਸੀ, ਕੁਆ ਕੁਆਇਆ ਵੀ ਨਹੀਂ ਹੈਗਾ ਸਰ ਉਹਨੂੰ। ਹਾਂਜੀ।
ਮੇਰਾ ਨਾਮ ਜੀ ਲਸ਼- ਲਸ਼ਕਾਰ ਸਿੰਘ ਆ।
ਕਿਹੜੇ ਪਿੰਡ?
ਮੈਂ ਜੀਓ ਵਾਲਾ ਤੋਂ ਆਮ ਆਦਮੀ ਪਾਰਟੀ ਦਾ ਯੂਥ ਪ੍ਰਧਾਨ ਹਾਂ ਜੀ।
ਤੁਹਾਡੇ ਤੇ ਇੱਕ ਲੜਕੀ ਨੇ ਇਲਜ਼ਾਮ ਲਗਾਇਆ, ਕਹਿੰਦੇ ਕਿ ਸਾਡੇ ਘਰੇਲੂ ਝਗੜੇ ਦੇ ਵਿੱਚ ਸਾਡਾ ਝਗੜਾ ਹੋਣ ਦਾ ਕਾਰਨ ਲਸ਼ਕਾਰ ਸਿੰਘ ਆ, ਕੀ ਹੈਗਾ ਸੀ?
ਮੈਂ ਜੀ ਇਹਨਾਂ ਨਾਲ ਦੋ ਢਾਈ ਸਾਲ ਤੋਂ ਇਸੇ ਕੇਸ ਦੇ ਵਿੱਚ ਹਾਂ। ਹਾਲਾਂਕਿ ਇਹਨਾਂ ਦਾ ਕੇਸ ਚੱਲਦੇ ਨੂੰ ਚਾਰ ਪੰਜ ਸਾਲ ਹੋ ਗਏ ਹੋਈ ਕਿ ਉਹ ਕੁੜੀ ਆ ਗਈ, ਰਹਿ ਪਈ ਥੋੜ੍ਹੇ ਦਿਨ, ਮਾਤਾ ਨੇ ਉਹਦੀ ਨੇ ਕੋਈ ਗੱਲ ਕੀਤੀ, ਉਹ ਚਲ ਗਈ। ਤੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਭਾਜੀ ਇਹਨਾਂ ਨੂੰ ਕਹਿ ਕੇ ਤੇ ਸਾਡਾ ਫੌਜੀ ਨੂੰ ਕਹੋ ਕਿ ਅੱਡ ਕੋਠੀ ਪਾਵੇ, ਫਿਰ ਕੁੜੀ ਆਊਗੀ। ਜਦੋਂ ਕਿ ਇਹਨਾਂ ਦਾ ਅ, ਤਕਰੀਬਨ ਤਕਰੀਬਨ ਤਿੰਨ ਕੁ ਸਾਲ ਉੱਥੇ ਕੁੜੀ ਆਪਦੇ ਪੇਕੇ ਰਹਿ ਗਈ। ਉਸ ਤੋਂ ਬਾਅਦ ਜਦੋਂ ਸਰਕਾਰ ਬਣੀ, ਉਦੋਂ ਮੈਂ ਕਹਿ ਕੇ ਇਹਨਾਂ ਨੂੰ, ਮੈਂ ਕਿਹਾ ਫੌਜੀ ਸਾਹਿਬ ਕੋਠੀ ਪਾ ਕੇ ਤੇ ਕੱਲ੍ਹ ਨੂੰ ਵੀ ਪਾਉਣੀ, ਅੱਜ ਵੀ ਪਾ ਦਿਓ, ਤੇ ਕੁੜੀ ਆਉਂਦੀ ਆ ਤਾਂ ਆਪਾਂ ਲੈ ਆਈਏ ਉਹਨੂੰ। ਕੋਠੀ ਵੀ ਪਾ ਕੇ ਦਿੱਤੀ ਫੌਜੀ ਸਾਹਿਬ ਨੇ, ਤਿਆਰੀ ਕਰਾ ਕੇ, ਸਾਰਾ ਕੁਝ ਕਰਾ ਕੇ। ਫਿਰ ਉਹਨੇ ਆਖਿਆ ਮੇਰੇ ਇਹ ਛੋਟੀ ਛੋਟੀ ਕੰਧ ਕਰਾ ਕੇ ਦਿਓ, ਉਹ ਵੀ ਕਰਵਾ ਕੇ ਦਿੱਤੀ। ਜੋ ਵੀ ਇਹ ਡਿਮਾਂਡਾਂ ਰੱਖੀ ਗਿਆ, ਮੈਂ ਫੌਜੀ ਨੂੰ ਕਹਿ ਕਹਿ ਪੂਰੀਆਂ ਕਰਾਉਂਦਾ ਰਿਹਾ ਇਹਨਾਂ ਦੀਆਂ। ਪੂਰੀਆਂ ਕਰਾ ਕੇ ਸਾਰਾ ਕੁਝ, ਜਦੋਂ ਹੁਣ ਫੇਰ ਸਾਰਾ ਕੁਝ ਕਰਾ ਕੇ ਅੰਦਰ ਕੋਠੀ ਵੇਖ ਲਓ ਬਣੀ ਪਈ ਆ। ਉਹ ਆਈ ਆ, ਥੋੜ੍ਹੇ ਦਿਨ ਪਤਾ ਨਹੀਂ ਰਹੀ ਆ, ਤੇ ਮੁੜ ਕੇ ਇਹਨਾਂ ਨਾਲ ਫੇਰ ਕੋਈ ਗੱਲਬਾਤ ਫੋਨ ਤੇ ਹੋਈ ਆ, ਕੀ ਹੋਈ ਆ, ਤੇ ਵਾਪਸ ਚੱਲ ਗਈ ਆ। ਤੇ ਉਹਨੇ ਸਦਰ ਰਿਪੋਰਟ ਦੇ ਦਿੱਤੀ ਜੀ, ਇਹ ਮੈਨੂੰ ਲੈ ਕੇ ਨਹੀਂ ਜਾਂਦੇ ਜੀ, ਮੈਨੂੰ ਉਹ ਕਰਦੇ ਜੇ ਕਰਦੇ। ਚਲੋ ਆਪਾਂ ਉੱਥੇ ਸਦਰ ਅ, ਗਏ ਆ, ਇਹਨਾਂ ਨੂੰ ਨਾਲ ਇਹਦੇ ਭਰਾਵਾਂ ਨੂੰ ਲੈ ਕੇ ਇਹਨਾਂ ਦਾ ਨਾਂ ਲਿਖ ਕੇ ਰਿਪੋਰਟ ਦਿੱਤੀ। ਤੇ ਇਹ ਜਦ ਕਿ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਇਹ ਵਿਚਾਰੇ ਦੋਵੇਂ ਭਰਾ ਵੱਖਰੇ ਆ, ਆਪਦੇ ਆਪਦੇ ਘਰ ਇਹਨਾਂ ਦੇ ਆਪਦਾ ਕਾਰੋਬਾਰ ਕਰਦੇ ਆ, ਮਿਹਨਤ ਮਜ਼ਦੂਰੀ। ਤੇ ਫਿਰ ਮੈਂ ਉੱਥੇ ਸਦਰ ਥਾਣੇ ਅ, ਉੱਥੇ ਜਾ ਕੇ ਸਤਨਾਮ ਸਿੰਘ ਕੋਲ ਕੇਸ ਸੀ। ਮੈਂ ਕਿਹਾ ਜੀ ਇਹਨਾਂ ਨੂੰ ਆਪਾਂ ਨੂੰ ਭੈਣ ਨਾਲ ਗੱਲ ਕਰੀਏ। ਗਿੱਲਾਂ ਵਾਲਾ ਅ, ਫੌਜੀ ਤਾਂ ਆਇਆ ਸੀ, ਫੌਜੀ ਸਾਹਿਬ ਵੀ ਆਏ ਉੱਥੇ, ਤੇ ਫੌਜੀ ਉਹਨਾਂ ਨਾਲ ਤੇ ਗੱਲ ਕੀਤੀ। ਮੈਂ ਕਿਹਾ ਵੀ ਇਹਨਾਂ ਨਾਲ ਆਪਾਂ ਆਪਣਾ ਕੋਈ ਵੈਰ ਵਿਰੋਧ ਨਹੀਂ ਆ, ਤੇ ਥੋੜ੍ਹੀ ਜਿਹੀ ਗੱਲ ਹੋਈ ਹੈ, ਨਿੱਕੀ ਜਿਹੀ ਗੱਲ ਤੋਂ ਆਪਾਂ ਤੇ ਇਹਨਾਂ ਨੂੰ ਆਪਾਂ ਲੰਮਾ ਨਾ ਪਾਈਏ ਤੇ ਇਹਨਾਂ ਨੂੰ ਆਪਾਂ ਉੱਥੇ ਭੇਜੀਏ ਕੁੜੀ ਨੂੰ। ਚਲੋ ਜੀ, ਉਹਨਾਂ ਨੇ ਕਹਿ ਕੇ ਇਹਨੇ ਕੁੜੀ ਨੇ ਜਾਣਾ ਵਾ। ਮੈਂ ਕਿਹਾ ਵੀ ਫੌਜੀ ਨੂੰ ਗੱਲ ਕੀਤੀ ਫੌਜੀ ਸਾਹਿਬ ਨਾਲ, ਉਹ ਕਹਿੰਦਾ ਵੀ ਮੈਂ ਵੀਹ ਤਰੀਕ ਤੱਕ ਛੁੱਟੀ ਆ ਜਾਣਾ ਵਾ। ਮੈਂ ਚਾਬੀਆਂ ਦੀ ਕੋਠੀ ਲੌਕ ਕਰਕੇ ਲੈ ਗਿਆ ਸੀ, ਤੇ ਮੈਂ ਵੀਹ ਤਰੀਕ ਨੂੰ ਆਣ ਕੇ ਤੇ ਆਪਾਂ ਬਹਿ ਬਿਠਾ ਕਰਕੇ ਤੇ ਕੋਈ ਨਹੀਂ ਆ ਜਾਣਗੇ ਘਰੇ ਤੇ ਮੈਂ ਸੌਦਾ ਵੀ ਪਾ ਜਾਊਂਗਾ। ਜਦ ਕਿ ਇਹਨਾਂ ਨੇ ਉਸੇ ਦਿਨ ਸ਼ਾਮ ਨੂੰ ਪਹਿਲਾਂ ਮੈਨੂੰ ਕਹਿੰਦੇ ਵੀ ਦਰਵਾਜ਼ੇ ਤੋੜ ਕੇ ਬਾਹਰਲੇ ਤੇ ਕੁੜੀ ਨੂੰ ਅੰਦਰ ਘਰੇ ਬਿਠਾਓ। ਮੈਂ ਕਿਹਾ ਜੀ ਮੈਂ ਕਿਸੇ ਦੇ ਘਰ ਦੇ ਦਰਵਾਜ਼ੇ ਨਹੀਂ ਤੋੜ ਸਕਦਾ ਤੇ ਨਾ ਮੇਰੇ ਤੋੜਨੇ ਬਣਦੇ ਹੀ ਆ, ਤੁਸੀਂ ਜਾ ਕੇ ਆ ਜਾਓ, ਆਪਾਂ ਫੌਜੀ ਵੀਹ ਤਰੀਕ ਨੂੰ ਆ ਜਾਣਾ, ਤੁਹਾਨੂੰ ਘਰੇ ਬਿਠਾ ਦਾਂਗੇ, ਕੋਈ ਚੱਕਰ ਨਹੀਂ। ਤੇ ਫਿਰ ਇਹਨਾਂ ਨੇ ਆਣ ਕੇ ਕੋਈ ਬੰਦਾ ਲਿਆਂਦਾ ਇਹਨਾਂ ਨੇ ਨਾਲ, ਤੇ ਆ ਕੇ ਇਹਨਾਂ ਨੇ ਵੇਖੋ ਜੀ ਕੋਠੇ ਉਹਦੀ ਕੋਠੀ ਦਾ ਦਰਵਾਜ਼ਾ ਫੌਜੀ ਦਾ ਸਾਹਿਬ ਦਾ ਤੋੜ ਕੇ ਅੰਦਰ ਐਂਟਰ ਹੋਏ, ਰਾਤ ਰਹੇ ਆ। ਸਵੇਰੇ ਫੇਰ ਚੌਂਕੀ ਗਏ, ਉੱਥੇ ਗੱਲਬਾਤ ਹੋਈ ਜੀ ਕੋਈ ਗੱਲ ਨਹੀਂ ਫੌਜੀ ਸਾਹਿਬ ਆਊਗਾ ਤੇ ਫੇਰ ਆ ਜਾਊ ਕੁੜੀ। ਆਣ ਕੇ ਇਹਨਾਂ ਨੇ ਆਪ ਹੀ ਇਹਨਾਂ ਤੇ ਐਲੀਗੇਸ਼ਨ ਲਾਤੇ ਜੀ ਇਹ ਤੇ ਇਹਨਾਂ ਨੇ ਮੈਨੂੰ ਉਹਦੇ ਦਿਓਰਾਂ ਨੇ ਤੇ ਜੇਠ ਨੇ ਘਰੋਂ ਬਾਹਰ ਕੱਢਤਾ।
ਘਰੋਂ ਬਾਹਰ ਕੱਢਤਾ। ਘਰੋਂ ਬਾਹਰ ਕੱਢ ਕੇ ਤੇ ਜੀ ਮੈਨੂੰ ਆਵੇ ਬੈਗ ਇਹਨਾਂ ਚੁੱਕ ਕੇ ਬਾਹਰ ਰੱਖ ਲਏ ਤੇ ਕੁੜੀ ਨੂੰ ਮਾਂ ਨੇ ਪਹਿਲਾਂ ਹੀ ਫੋਨ ਲਾਤਾ ਵੀ ਤੂੰ ਬੈਗ ਬਾਹਰ ਰੱਖ ਕੇ ਤੇ ਉੱਥੇ ਰੌਲਾ ਪਾ ਦੀ ਵੀ ਮੈਂ ਮੈਨੂੰ ਘਰੋਂ ਕੱਢ ਦੇਣ ਲੱਗੇ ਆ। ਤੇ ਜਦ ਕਿ ਇਹਨਾਂ ਦਾ ਸਾਰਾ ਆਂਢ ਗੁਆਂਢ ਤੇ ਮੈਨੂੰ ਵੀ ਇਹਨਾਂ ਨੇ ਮੌਕੇ ਤੇ ਸੱਦਿਆ ਵੀ ਵੇਖ ਲਓ ਵੀ ਆਹ ਕੰਮ ਹੋਣ ਡਿਆ। ਮੈਂ ਵੀ ਮੌਕੇ ਤੇ ਆਇਆ ਤੇ ਇਹਨੇ ਬੈਗ ਬਾਹਰ ਰੱਖਿਆ ਤੇ ਉਹਨਾਂ ਨੂੰ ਫੋਨ ਕੀਤਾ, ਉਹ ਕੈਮਰੇ ਲੈ ਕੇ ਵੀਡੀਓ ਬਣਾਉਂਦੇ ਆਏ ਆ ਤੇ ਸਾਡੀ ਕੁੜੀ ਨੂੰ ਬਾਹਰ ਕੱਢਤਾ ਜੀ, ਬਾਹਰ ਕੱਢਤਾ ਜੀ। ਜਦ ਕਿ ਸਾਰੇ ਇੱਥੇ ਆਂਢ ਗੁਆਂਢ ਨੂੰ ਕਿਸੇ ਨੂੰ ਪੁੱਛੋਗੇ ਤੇ ਮੌਜੂਦਾ ਉਹ ਸਾਰੇ ਦੱਸਣਗੇ ਵੀ ਇਹ ਪਹਿਲਾਂ ਹੀ ਬੈਗ ਬਾਹਰ ਰੱਖ ਕੇ ਬੈਠੀ ਤੇ ਇੱਥੋਂ ਬਿਠਾ ਕੇ ਲੈ ਗਏ। ਇੰਨੀ ਗੱਲ ਮੈਨੂੰ ਕਹਿਣ ਡਿਆ ਵੀ ਤੁਸੀਂ ਵੀ ਵਿੱਚ ਰਲੇ ਜੇ ਇਹਨਾਂ ਨਾਲ, ਤੁਸੀਂ ਉਹ ਕਰ ਲਈ। ਜੇ ਮੈਂ ਢਾਈ ਸਾਲ ਤੋਂ ਤੇ ਮੈਂ ਤੁਹਾਡੇ ਨਾਲ ਦੀ ਗੱਲ ਕਰਨ ਡਿਆ ਫਿਰ ਵਧੀਆ ਹਾਂ। ਮੈਂ ਇਹਨਾਂ ਨੂੰ ਸਿਰਫ ਇੰਨਾ ਆਖਿਆ ਵੀ ਮੈਂ ਕਿਹਾ ਭੈਣ ਮੇਰੀਏ, ਤੂੰ ਕੁੜੀ ਦੀ ਮਾਂ ਵਾਂ, ਤੂੰ ਥੋੜ੍ਹੀ ਦਖਲਅੰਦਾਜ਼ੀ ਘੱਟ ਕਰ ਦੇ ਤੇ ਕੁੜੀ ਤੇਰੀ ਵਧੀਆ ਵਸਦੀ ਰਹਿਣੀ ਆ, ਥੋੜ੍ਹਾ ਜਿਹਾ ਆਪਾਂ ਦਖਲਅੰਦਾਜ਼ੀ ਘਟਾਈਏ। ਪਰ ਨਹੀਂ, ਉਹਨਾਂ ਜੀ ਕਿਸੇ ਦੀ ਗੱਲ ਮੰਨੀ ਨਹੀਂ। ਇਸੇ ਗੱਲ ਤੋਂ ਮੇਰੇ ਵੀ ਖਿਲਾਫ ਹੋ ਗਏ ਵੀ ਇਹ ਇੰਨੀ ਗੱਲ ਕਿਉਂ ਕਹਿੰਦਾ।
ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੁੜੀ ਦਾ ਘਰ ਨਹੀਂ ਵਸ ਰਿਹਾ, ਉਹਦੀ ਮਾਂ ਇੱਕ
ਬਿਲਕੁਲ ਜੀ, ਸੱਚਾਈ ਜਿਹੜੀ ਹੈ ਨਾ ਇੱਕ ਸੌ ਇੱਕ ਪਰਸੈਂਟ ਉਹ ਮਾਂ ਨਹੀਂ ਘਰ ਨਹੀਂ ਵਸਣ ਦਿੰਦੀ, ਜਦ ਕਿ ਉਹਦਾ ਘਰ ਵਾਲਾ ਪੁਲਿਸ ਦੇ ਵਿੱਚ ਆ, ਉਹ ਵੀ ਗੱਲ ਕਰ ਸਕਦਾ, ਨਹੀਂ ਕਰਦਾ ਉਹ ਸਾਰਾ ਕੁਝ ਉਹ।
ਇੱਕ ਦਹੇਜ ਦਾ ਇਲਜ਼ਾਮ ਲਾਉਂਦੇ ਪਏ ਕਿ ਪਹਿਲਾਂ ਕਵਿਡ ਗੱਡੀ ਦਿੱਤੀ ਆ ਤੇ ਹੁਣ ਕੋਈ ਬਰੀਜ਼ਾ ਗੱਡੀ ਮੰਗਣ
ਭਾਜੀ ਜਿਹੜੀ ਗੱਡੀ ਦਿੱਤੀ ਉਹ ਵੀ ਇਹ ਕਹਿੰਦੇ ਵੀ ਆਪ ਹੀ ਲੈ ਗਏ ਤੇ ਉਹਨਾਂ ਨੇ ਵੇਚਤੀ, ਉਹ ਇਹਨਾਂ ਨੂੰ ਮੈਟਰ ਪਤਾ ਹੋਣਾ ਉਸ ਚੀਜ਼ ਦਾ, ਮੈਨੂੰ ਨਹੀਂ ਪਤਾ। ਪਰ ਜਿਹੜੀ ਮੰਗਣ ਵਾਲੀ ਗੱਲ ਆ, ਫੌਜੀ ਸਾਹਿਬ ਦਾ ਤੇ ਉੱਥੇ ਆ ਤੁਹਾਡੇ ਸਾਹਮਣੇ ਕੋਠੀ ਪਾਈ ਉਹਨਾਂ ਨੇ, ਮੰਗ ਕੇ ਉਹਨੇ ਉਹ ਤੇ ਜਾਂ ਇੱਥੇ ਹੋਵੇ ਤੇ ਫਿਰ ਚਲਾਉਣ ਵਾਸਤੇ ਮੰਗੇ, ਜਿਹਨੂੰ ਹੈ ਹੀ ਨਹੀਂ ਇੱਥੇ ਉਹਨੇ ਮੰਗ ਕੇ ਕਿਹੜੀ ਗੱਡੀ ਚਲਾਉਣੀ ਹੈ?
ਇੱਕ ਉਹ 'ਤੇ ਇਲਜ਼ਾਮ ਹੋਰ ਫੌਜੀ ਸਾਹਿਬ ਤੇ ਲਾਉਂਦੀ ਪਈ ਆ ਕਿ ਇਹਨੇ ਵਿਆਹ ਕਰਾਇਆ, ਬਾਹਰ ਔਰਤ ਰੱਖੀ ਕੋਈ ਹੈ।
ਭਾਜੀ ਕਿਹੜੀ ਚੀਜ਼ ਛੁਪੀ ਰਹਿੰਦੀ ਅੱਜ ਕੱਲ੍ਹ ਕੋਈ? ਹਰ ਚੀਜ਼ ਦਾ ਰਿਜ਼ਲਟ ਆਉਂਦਾ, ਤੂੰ ਕੱਢ ਕੇ ਤੇ ਫਿਰ ਦੱਸਣ ਨਾ, ਕੋਈ ਪ੍ਰੂਫ ਕੱਢ ਕੇ ਦੱਸਣ ਤੇ ਅਸੀਂ ਵੀ ਪੁੱਛਣ ਵਾਲੇ ਬਣੀਏ। ਅਸੀਂ ਆਖਿਆ ਹੁਣ ਦੱਸੋ ਵੀ ਜੇ ਕੋਈ ਫੌਜੀ 'ਚ ਗਲਤੀ ਆ ਤਾਂ ਸਾਨੂੰ ਦੱਸੋ। ਹੁਣ ਫੌਜੀ ਦੇ ਇਲਜ਼ਾਮ ਨਹੀਂ, ਇਲਜ਼ਾਮ ਇਹਨਾਂ ਭਰਾਵਾਂ ਦੇ ਲਾਉਂਦੀ ਆ ਜਿਹੜੇ ਕਿ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ ਤੇ ਆਪਦਾ ਟਾਈਮ ਪਾਸ ਕਰਦੇ ਆ। ਇਹਨਾਂ ਦੇ ਇਲਜ਼ਾਮ ਲਾਉਂਦੀ, ਜੋ ਇਹਨਾਂ ਦੇ ਇਲਜ਼ਾਮ ਲਾਊਗੀ ਫਿਰ ਤਾਂ ਸਾਨੂੰ ਖੜਨਾ ਪਊਗਾ ਨਾ। ਕਿਉਂ ਆਪਾਂ ਲਾਉਂਦੇ ਇਲਜ਼ਾਮ ਇਹਨਾਂ ਦੇ ਵਿਚਾਰਿਆਂ?
ਮਤਲਬ ਕਿ ਬਿਲਕੁਲ ਜਿੰਨੇ ਵੀ ਇਲਜ਼ਾਮ ਬਿਲਕੁਲ ਝੂਠੇ।
ਬਿਲਕੁਲ ਜੀ, ਬਿਲਕੁਲ ਝੂਠੇ ਆ। ਜਦੋਂ ਮੈਂ ਦੋ ਸਾਲ ਤਾਂ ਇਹਦਾ ਵਰਕ ਕਰਕੇ ਵਿੱਚ ਵੇਖ ਕੇ ਤੇ ਫਿਰ ਮੈਂ ਗੱਲ ਕਰ ਰਿਹਾ, ਨਾ ਕਿ ਮੈਂ ਪਹਿਲਾਂ ਸਾਰਾ ਇਹਨਾਂ ਦਾ ਸਮਝ ਕੇ ਵੀ ਵਜ੍ਹਾ ਕੀ ਹੈ। ਤੇ ਵਜ੍ਹਾ ਅੱਜ ਮੈਂ ਜਿੰਨੇ ਮੋਹਤਬਾਰਾਂ ਨੇ ਪਹਿਲਾਂ ਇਹਨਾਂ ਦੇ ਰਾਜੀਨਾਮੇ ਕਰਾਏ ਮੈਂ ਸਾਰੇ ਇਕੱਠੇ ਕਰ ਦਿੰਦਾ। ਜੇ ਕੋਈ ਬੰਦਾ ਕਹਿ ਦੇ ਵੀ ਫੌਜੀ ਦੇ ਵਿੱਚ ਨੁਕਸ ਆ ਤੇ ਆਪਾਂ ਬੈਠੇ ਆ, ਆਪਾਂ ਕੀ ਲੈਣਾ, ਆਪਾਂ ਤਾਂ ਇੱਕੋ ਜਿਹੇ ਆਪਾਂ ਦੋਵੇਂ, ਅਸੀਂ ਤਾਂ ਨੇ ਘਰ ਵਸੇ ਉਹਦਾ, ਪਰ ਵਸਾਉਣ ਵਾਲੀ ਗੱਲ ਨਹੀਂ ਕਰਦੇ। ਇੱਦਾਂ ਥੋੜ੍ਹਾ ਘਰ ਵਸਦੇ ਹੁੰਦੇ ਵੀ ਆਪਾਂ ਇੱਕ ਦੂਜੇ ਦੇ ਇਲਜ਼ਾਮਬਾਜ਼ੀ ਲਾਉਂਦੇ ਰਹੀਏ, ਫਿਰ ਤਾਂ ਘਰ ਵਸਦੇ ਨਹੀਂ। ਹਾਂਜੀ।